Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਮੈਚਿੰਗ ਸੂਟ ਪਹਿਲਾਂ ਵੀ ਬਹੁਤ ਡਿਜ਼ਾਈਨਾਂ ਦੇ ਵਿੱਚ ਆਇਆ ਸੀ ਮਾਲ ਦੇ ਵਿੱਚ, ਪਹਿਲਾਂ ਖਤਮ ਹੋ ਗਿਆ ਸੀ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਨਵਾਂ ਮਾਲ ਆ ਚੁੱਕਾ ਇਹਦੇ ਵਿੱਚ ਜੀ। ਫੈਂਸੀ ਸੂਟ ਹੈ ਇਹ, ਫੈਂਸੀ ਸੂਟ, ਮੈਚਿੰਗ ਸੂਟ ਹੈ ਜੀ ਇਹ। ਆਹ ਸਲਵਾਰ ਦਾ ਕੱਪੜਾ ਹੈਗਾ, ਸੇਮੀ ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਮਾਰਕੀਟ 'ਚ ਵਿਕੇ 600 ਦਾ, ਵਿਕੇ 650 ਦਾ, ਸਾਡਾ ਰੇਟ ਹੈ ਸਿਰਫ 400 ਰੁਪਈਆ ਜੀ ਇਹ। 400 ਰੁਪਈਏ ਦੇ ਵਿੱਚ ਬਹੁਤ ਹੀ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਮੈਚਿੰਗ ਸੂਟ ਹੈ ਫੈਂਸੀ, ਬਿਲਕੁਲ ਗਰਮੀ ਵਾਲਾ, ਕੁਆਲਿਟੀ ਦੇ ਉੱਤੇ ਵਧੀਆ ਕੱਪੜਾ ਜੀ ਇਹ। ਜਿਵੇਂ ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਹੋਣ ਤਾਂ ਵੀ ਬਹੁਤ ਵਧੀਆ ਚੀਜ਼ ਹੈ ਜੀ ਇਹ। ਸਿਰਫ 400 ਰੁਪਏ ਦੇ ਵਿੱਚ ਕਰਤਾ ਜੀ ਇਹ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਕਲਰ ਤੇ ਡਿਜ਼ਾਈਨ ਦੇਖੀ ਚੱਲੋ। ਜਿਸ ਕਿਸੇ ਭੈਣ ਭਾਈ ਨੂੰ ਪਸੰਦ ਆ ਜਿਹੜਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਭੇਜ ਦਿਆ ਕਰੋ ਤੇ ਸਾਮਾ ਡਿਜ਼ਾਈਨ ਮਿਲ ਸਕਦਾ ਹੈਗਾ ਜੀ। ਕਈ ਦਿਨਾਂ ਬਾਅਦ ਫਿਰ ਸਾਮਾ ਡਿਜ਼ਾਈਨ ਖਤਮ ਹੋ ਜਾਂਦਾ ਹੈਗਾ। ਤੁਰੰਤ ਸਾਮਾ ਡਿਜ਼ਾਈਨ ਮਿਲੂ ਜੀ ਜਿਹੜਾ ਤੁਸੀਂ ਦੇਖਿਆ ਹੋਇਆ ਹੈਗਾ। ਰੇਟ ਤਾਂ ਉਹ ਹੈਗਾ ਹੀ ਹੈਗਾ, ਡਿਜ਼ਾਈਨ ਵੀ ਸਾਮਾ ਮਿਲੂਗਾ ਜੀ ਫਿਰ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਮੈਚਿੰਗ ਸੂਟ ਸਿਰਫ 400 ਰੁਪਏ 'ਚ ਕਰਤਾ ਜੀ ਇਹ। ਡਿਜ਼ਾਈਨਿੰਗ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ, ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਇਹਦੇ ਵਿੱਚ। ਟਾਈ ਡਾਈ ਦੁਪੱਟੇ ਦੇ ਨਾਲ, ਆਲ ਓਵਰ ਦੁਪੱਟੇ ਦੇ ਨਾਲ, ਦੋ ਰੰਗਾਂ ਦਾ ਦੁਪੱਟਾ ਵੀ ਟਾਈ ਡਾਈ ਵੀ ਹੈਗਾ, ਆਲ ਓਵਰ ਵੀ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ। ਗਰਮੀ ਵਾਲੇ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ 400 ਚ ਕਰਤਾ ਜੀ ਇਹ, 400 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਹਰ ਕਿਸੇ ਨੂੰ ਪਤਾ ਲੱਗ ਸਕੇ ਵੀ ਵਧੀਆ ਕੁਆਲਿਟੀ ਦੇ ਵਿੱਚ ਬਹੁਤ ਸਸਤੇ ਰੇਟਾਂ ਦੇ ਉੱਤੇ Bhraava Di Hatti ਦੇ ਉੱਤੋਂ ਸੂਟ ਮਿਲਦੇ ਹੈਗੇ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲ ਰਹੀ ਹੈਗੀ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ।
ਇਹਦਾ ਮਾਲ ਤਾਂ ਜੀ ਨਿੱਤ ਹੀ ਆਉਂਦਾ ਰਹਿੰਦਾ ਹੈਗਾ। ਬਹੁਤ ਹੀ ਵਧੀਆ ਚੀਜ਼ ਹੈ ਤੇ ਸਭ ਤੋਂ ਵੱਧ ਵਿਕ ਰਿਹਾ ਹੈਗਾ ਜੀ ਇਹ। ਪਹਿਲਾਂ ਡਿਜ਼ਾਈਨਾਂ ਦੇ ਵਿੱਚ ਬਹੁਤ ਆਇਆ ਸੀ, ਇਹਦੇ ਵਿੱਚ ਸਾਰਾ ਖਤਮ ਹੋ ਗਿਆ ਸੀ। ਨਵੇਂ ਦੁਬਾਰੇ ਡਿਜ਼ਾਈਨ ਸਾਰੇ ਕੱਲ੍ਹ ਫੇਰ ਆ ਗਏ ਜੀ ਇਹ। ਤਾਂ ਹੀ ਸਾਰਿਆਂ ਨੂੰ ਦੱਸਿਆ, ਪਤਾ ਲੱਗ ਜਾਂਦਾ ਵੀ ਨਾਲ ਦੀ ਨਾਲ ਆ ਗਏ ਡਿਜ਼ਾਈਨ ਤੇ ਨਾਲ ਦੀ ਵੀਡੀਓ ਦੇ ਵਿੱਚ ਪਾ ਦਈਏ ਵੀ। ਬਹੁਤ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਅੱਜ ਕੋ ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਜ਼ਿਆਦਾ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਆ, 20, 50, 30, ਜੋ ਕਿਸੇ ਭੈਣ ਭਾਈ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਹੈਗੇ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ। ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜਦੋਂ ਮਰਜ਼ੀ ਫੋਨ ਤੇ। ਹਰ ਕਿਸਮ ਦੇ ਸੂਟ ਵੇਚਣ ਵਾਸਤੇ ਲੈਣੇ ਹੋਣ, Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ Bhraava Di Hatti, bus stand road, Maur Mandi.